ਮੋਟੂ ਨੂੰ ਪੁੱਛੀ ਫੋਨ ਕਰਕੇ, ਜਾਗਰਣ ਚ ਅੱਜ ਖਬਰ ਲੱਗੀ ਹੈ ਗੋਲੀਆਂ ਚੋਰੀ ਹੋਈਆਂ, ਕਾਹਦੇ ਵਾਸਤੇ ਪੁੱਛਣਾ?
ਬੈਰੀਅਰ ਤੋਂ ਕਿ ਸਰ ਆਏ ਨਾ ਸਰ, ਪਿਛਲੀ ਵਾਰ ਸਰ ਆ ਹੈਵੀ ਦੇ ਵੀ ਥੋੜਾ ਹੋ ਜਾਂਦਾ ਵਾ, ਜਿੱਦਾਂ ਅਸੀਂ ਉਧਰਲੇ ਬਿਲਡਿੰਗ ਤੇ ਸੀ, ਉੱਥੇ ਨਹੀਂ ਅਬ ਜਾਏਗਾ
ਮਾੜਾ ਵੇਖੋ ਪਰਲੇ ਪਰਲੇ ਪਾਸੇ ਗੱਤਾ ਹੈਗਾ ਕਿ ਨਹੀਂ ਹੈਗਾ?
ਸਰ, ਉਹਦਾ ਸੁਪਰਵਾਈਜ਼ਰ ਨਾ ਅਸੀਂ ਨਹੀਂ ਬੰਦੇ ਨੇ ਦੇਖਣਾ।
ਇੱਥੇ ਲੱਗਾ।
ਉਹ ਲੱਗਾ
ਉਹ ਵੇਖਿਆ ਹੀ ਵਾਜਿਆ
ਉਹ
ਉਹ ਠੇਕੇਦਾਰ ਕੋਲ ਨਾ ਦਾ ਕੰਟਰੋਲ।
ਇਹਦੇ ਵਿੱਚ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਮਿਤੀ 22/10/25 ਨੂੰ ਸਾਨੂੰ ਇੱਕ ਦਰਖਾਸਤ ਆਈ ਸੀ ਜੇ ਕਿ ਜਿਹੜਾ ਉਹਨਾਂ ਦੇ ਜਿਹੜਾ ਡਰੱਗ ਸਟੋਰ ਹੈ, ਉਹਦੇ ਵਿੱਚੋਂ 11,000 ਗੋਲੀ ਜਿਹੜੀ ਬੁਪਰੀਨੋਰਫਿਨ ਹੈ, ਉਹ ਜਿਹੜੀ ਚੋਰੀ ਹੋ ਗਈ ਹੈ, ਜਿਹਦੇ ਤਹਿਤ ਅਸੀਂ ਜਿਹੜਾ ਕਾਰਵਾਈ ਕਰਦੇ ਹੋਏ ਆ ਜਿਹੜਾ ਮੁਕੱਦਮਾ ਨੰਬਰ 282 ਜਿਹੜਾ 305 BNS ਤਹਿਤ ਜਿਹੜਾ ਦਰਜ ਕੀਤਾ ਸੀ। ਤੇ ਇਹਦੇ ਵਿੱਚ ਜਿਹੜਾ ਮਾਨਯੋਗ SSP ਸਾਹਿਬ ਨੇ ਜਿਹੜਾ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਤੇ ਇਹਦੇ ਵਿੱਚ ਜਿਹੜੀਆਂ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਜਿਹੜਾ SHO city south Palwinder Singh ਤੇ ਸਾਡੇ ਜਿਹੜੇ PCR incharge ਨੇ ਜਿਹੜੇ ਖੇਮਚੰਦ ਚੰਦ ਪ੍ਰਾਸ਼ਰ ਜੀ, ਤੇ ਇਹਦੇ ਵਿੱਚ ਨਾ ਜਿਹੜਾ ਟੀਮਾਂ ਨੇ ਕੰਮ ਕਰਦੇ ਹੋਏ, ਵਧੀਆ ਕੰਮ ਕਰਦੇ ਹੋਏ ਜਿਹੜਾ ਕੱਲ੍ਹ ਜਿਹੜਾ ਅਸੀਂ ਉਹਨਾਂ ਨੂੰ ਕਾਬੂ ਕਰਕੇ, ਕਿਉਂਕਿ ਉਹਨਾਂ ਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ ਪਲਵਿੰਦਰ ਸਿੰਘ ਨੂੰ ਕਿ ਜਿਹੜੇ ਦੋ ਬੰਦੇ ਆ, ਜਿਹਦੇ ਵਿੱਚ ਬੂਟਾ ਸਿੰਘ ਜਿਹੜਾ ਵਾਸੀ ਕੌਂਕੇ ਆ, ਵੈਸੇ ਕੁਆਟਰ ਨੰਬਰ 2 ਦੇ ਵਿੱਚ ਇੱਥੇ ਰਹਿੰਦਾ, ਇਹਦੀ ਵਾਈਫ ਜਿਹੜੀ ਹੈ ਉਹ ਕਲਾਸ 4 ਹੈ ਸਿਵਲ ਹਸਪੀਟਲ ਦੇ ਵਿੱਚ ਹੀ ਇਹ, ਤੇ ਜਿਹੜਾ ਇਹਦੇ ਨਾਲ ਇੱਕ ਹੈਗਾ ਰਾਜਕੁਮਾਰ, ਉਹਨੂੰ ਬੱਬੂ ਕਬਾੜੀਆ ਵੀ ਕਹਿੰਦੇ ਆ, ਉਹ ਹਸਪੀਟਲ ਦੇ ਵਿੱਚ ਜਿਹੜਾ ਦੂਸਰਾ ਕਬਾੜ ਦਾ ਜਿਵੇਂ ਸਫਾਈ ਵਗੈਰਾ ਵੀ ਕਰਦਾ ਤੇ ਜਿਹੜੇ ਆਉਂਦੇ ਗੱਤੇ ਵਗੈਰਾ ਜਿਹੜੇ ਸਾਰੇ ਉਹ ਚੁੱਕ ਕੇ ਉਹ ਲੈ ਕੇ ਜਾਂਦਾ। ਤੇ ਇਹ ਜਿਹੜੇ ਦੋਨੋਂ ਜਾਣੇ ਨੇ ਜਿਹੜਾ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਸੀ, ਉਹ ਉਹਦੇ ਵਿੱਚ ਇੱਕ ਕੰਡਮ ਜਗ੍ਹਾ ਹੈਗੀ ਇਹਦੇ ਨਾਲ ਹੀ ਹਸਪੀਟਲ ਦੇ, ਉਹਦੇ ਵਿੱਚ ਜਿਹੜਾ ਵੇਚਣ ਦੀ ਤਿਆਰੀ ਦੇ, ਸੋਰੀ, ਵੇਚਣ ਦੀ ਤਿਆਰੀ ਦੇ ਵਿੱਚ ਹੀ ਸਨ। ਤੇ ਜਿਹਦੇ ਵਿੱਚ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਪਲਵਿੰਦਰ ਸਿੰਘ ਉੱਥੇ ਮੌਕੇ 'ਤੇ ਪਹੁੰਚ ਗਏ ਤੇ ਇਹਨਾਂ ਨੇ ਜਿਹੜਾ ਉਹਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ 8900 ਜਿਹੜੀਆਂ 40 ਗੋਲੀਆਂ ਜਿਹੜੀਆਂ ਸੀ ਬੁਪਰੀਨੋਰਫਿਨ ਦੀਆਂ, ਉਹ ਬਰਾਮਦ ਕਰ ਲਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਸਹਿਯੋਗੀ MLA doctor Jinder ਜੀ ਔਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਅਸੀਂ ਜੀ, ਔਰ ਇਹਨਾਂ ਨੂੰ ਸਾਡਾ ਜਿਹੜਾ ਡਿਪਾਰਟਮੈਂਟ ਹੈ, ਸਾਡੇ ਸਿਵਲ ਸਰਜਨ ਹੈ, ਸਾਨੂੰ ਤੁਹਾਨੂੰ ਪਤਾ ਕਿ ਦੀਵਾਲੀ ਵਾਲੀ ਰਾਤ ਨੂੰ ਬਹੁਤ ਵੱਡੀ ਚੋਰੀ ਹੋਈ ਸੀ। ਜਦੋਂ ਲੋਕ ਸਾਰੇ ਸੈਲੀਬ੍ਰੇਟ ਕਰ ਰਹੇ ਸੀ, ਉਦੋਂ ਸਾਡੇ ਜਿਹੜੀਆਂ ਨਸ਼ਾ ਛੁਡਾਉਣ ਵਾਸਤੇ ਜਿਹੜੀ ਸੀ ਦਵਾਈ ਵਰਤਦੇ ਆ ਕਿਸੇ ਨੇ, ਮੈਂ ਕਹੂੰਗਾ ਇੱਕ ਬੜੀ ਜਿਹੜੀ ਹੈਗੀ ਆ ਸਾਜ਼ਿਸ਼ ਔਰ ਨਟੋਰੀਅਸ ਡਿਜ਼ਾਈਨ ਦੇ ਥੱਲੇ ਜਿਹੜਾ ਉਹਨਾਂ ਨੇ ਕੀ ਕੀਤਾ ਕਿ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਰਵਰੀ 'ਚ ਮੀਟਿੰਗ ਕਰਕੇ 1 ਅਪ੍ਰੈਲ ਤੋਂ ਜਿਹੜੀ ਸੀ ਉਹ ਯੁੱਧ ਨਸ਼ੇ ਵਿਰੋਧ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਔਰ ਉਹ ਬਹੁਤ ਵੱਡੀ ਜਿਹੜੀ ਕਾਮਯਾਬੀ ਮਿਲ ਰਹੀ ਸੀ। ਉਹਦੇ ਚੋਂ 20,000 ਤੋਂ ਵੱਧ ਜਿਹੜੇ ਬੰਦੇ ਹੁਣ ਤੱਕ ਨਸ਼ਾ ਛੱਡ ਚੁੱਕੇ ਆ। ਔਰ ਮੈਨੂੰ ਇਹ ਤੁਹਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਪੁਲਿਸ ਨੇ ਔਰ ਸਾਡੇ ਜਿਹੜੇ ਐਮਐਲਏ ਸਾਹਿਬਾਨ ਆ, ਜਿਹੜਾ ਪਾਰਟੀ ਦਾ ਜਿਹੜਾ ਸਟਰਕਚਰ ਬਣਾਇਆ, ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਜਿਹੜੀ ਵਿਉਂਤਬੰਦੀ ਬਣਾਈ, ਉਹਦੇ ਵਿੱਚ ਤੁਹਾਡੇ ਵੀ ਜਿਹੜਾ ਕੋਟ ਈਸੇ ਖਾਂ ਦਾ ਜਿਹੜਾ ਸੀਗਾ, ਤੁਸੀਂ ਦੇਖਿਆ ਕਿ ਉਹਦੀ ਕੀ ਹਾਲਤ ਸੀ ਤੇ ਉਹਨੂੰ ਵੀ ਜਿਹੜਾ ਅਪਗ੍ਰੇਡ ਕਰਕੇ, ਟੈਬਲੇਟ ਕਰਕੇ, ਸਾਰੀਆਂ ਸਰਵਿਸਿਜ਼ ਉੱਥੇ ਦੇ ਕੇ, ਆਪਣੀਆਂ ਜਿਹੜੇ ਕਲੀਨਿਕਲ ਸਕਿੱਲਸ ਹੋਰ ਸਾਰੀ ਟ੍ਰੇਨਿੰਗ ਕਰਕੇ ਸਟਾਫ ਦੀ, ਉਹਦੇ ਵਿੱਚ ਵੀ 1000 ਬੱਚੇ ਜਿਹੜੇ ਆ ਉਹ ਨਸ਼ਾ ਛੱਡ ਚੁੱਕੇ ਆ। ਕਿਉਂਕਿ ਜਦੋਂ 20,000 ਬੰਦਿਆਂ ਨੇ ਨਸ਼ਾ ਛੱਡਣਾ ਸ਼ੁਰੂ ਕਰਤਾ ਔਰ ਸਾਡਾ ਇੱਕ ਅਸੀਂ ਸੂਰਮਾ ਪ੍ਰੋਗਰਾਮ, ਜਿਹੜੇ ਬੰਦਿਆਂ ਨੇ ਨਸ਼ਾ ਛੱਡਿਆ ਉਹ ਪਹਿਲਾਂ ਜਿਹੜੇ ਯੂਥ ਸੀਗੇ ਨਸ਼ਾ ਕਰਨ ਵਾਲੇ, ਲੋਕਾਂ ਨੂੰ ਨਸ਼ਾ, ਲੋਕਾਂ ਦੇ ਬੱਚਿਆਂ ਨੂੰ ਨਸ਼ਾ ਕਰਨ ਤੇ ਲਾਉਂਦੇ। ਹੁਣ ਕੀ ਹੋਇਆ ਕਿ ਜਿਹੜੇ ਨਸ਼ਾ ਜਿਹਨਾਂ ਨੇ ਛੱਡਿਆ ਸੀਗਾ, ਉਹ ਬੱਚਿਆਂ ਨੂੰ ਲਿਆ ਰਹੇ ਸੀਗੇ, ਨਸ਼ਾ ਛੁਡਾ ਰਹੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਧੰਦਾ ਬੰਦ ਹੋ ਜਾਏਗਾ। ਇਹਦੇ 'ਚ ਬਹੁਤ ਵੱਡੇ ਵੱਡੇ ਬੰਦੇ, ਇਹਦੇ 'ਚ ਬੜੇ ਬੜੇ ਇੰਟਰਸਟ ਇਨਵੋਲਵ ਹੁੰਦੇ ਆ। ਇਹ ਜਿਹੜਾ ਲੱਖਾਂ ਨਹੀਂ, ਇਹ ਕਰੋੜਾਂ ਰੁਪਏ ਦਾ ਬਿਜ਼ਨਸ ਹੈ, ਅਰਬਾਂ ਰੁਪਏ ਦਾ ਬਿਜ਼ਨਸ ਹੈ। ਤੇ ਇਹ ਇੱਕ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਵੀ ਹੋਏਗੀ। ਪਰ ਜਿਹੜੀ ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਔਰ ਖਾਸ ਕਰਕੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨਾਂ ਨੂੰ, ਜਿਹੜੇ ਆਪਣੇ ਐਸਐਸਪੀ ਸਾਹਿਬ ਹੈ, ਉਹਨਾਂ ਦੇ ਡੀਐਸਪੀ ਸਾਹਿਬ, ਇਹਨਾਂ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ ਜੀ। ਸਾਡੇ ਸਿਵਲ ਸਰਜਨ ਵੀ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਕੰਮ ਕੀਤਾ ਤੇ ਇਹਨਾਂ ਨੇ ਜਿਹੜੇ ਬੰਦੇ ਸੀ ਜਿਹਨਾਂ ਨੇ 11,000 ਗੋਲੀਆਂ ਸੀ, ਉਹਨਾਂ ਨੂੰ ਆਇਡੈਂਟੀਫਾਈ ਵੀ ਕਰ ਲਿਆ ਤੇ ਉਹਨਾਂ ਨੂੰ ਫੜ ਵੀ ਲਿਆ। ਤੇ ਇਹ ਬਹੁਤ ਜ਼ਰੂਰੀ ਸੀਗਾ ਜੀ ਸਾਡੇ ਵਾਸਤੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜ਼ੀਰੋ ਟੋਲਰੈਂਸ ਹੈ ਜੀ, ਜਿਹੜਾ ਬੰਦਾ ਵੀ ਸਮਗਲਿੰਗ ਕਰਦਾ ਉਹਦੇ ਵਾਸਤੇ, ਜਿਹੜਾ ਸਰਕਾਰ ਦੇ ਪ੍ਰੋਗਰਾਮ ਨੂੰ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਤਰ੍ਹਾਂ ਵੀ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਾਂ ਉਹ ਪੈਡਲਰ ਹੈ ਜਾਂ ਦਵਾਈਆਂ ਦਾ ਮਿਸਯੂਜ਼ ਕਰਨਾ। ਔਰ ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹ ਖਾਲੀ ਸਾਡੀ ਜਵਾਨੀ ਦਾ ਘਾਣ ਤਾਂ ਕਰਦੇ ਹੀ ਕਰਦੇ ਆ, ਲੇਕਿਨ ਇਹਦੇ ਨਾਲ ਨਾਲ ਜਿਹੜੇ ਸਾਡੇ ਪਰਿਵਾਰ ਹੈ, ਉਹ ਪਰਿਵਾਰਾਂ ਨੂੰ ਵੀ ਬਰਬਾਦ ਕਰ ਰਹੇ ਆ। ਸਾਡੇ ਸਮਾਜ ਨੂੰ ਇਹ ਇੱਕ ਕੋਹੜ ਦੀ ਤਰ੍ਹਾਂ ਚੰਬੜੇ ਹੋਏ ਆ, ਜਿਹਦੇ ਨਾਲ ਕਿ ਜਿੱਥੇ ਨਸ਼ੇ ਆ, ਜਦੋਂ ਇਹ ਲੋਕਾਂ ਨੂੰ ਚਿੱਟੇ ਤੇ ਲਾਉਂਦੇ ਆ, ਨਸ਼ੇ ਤੋਂ ਸ਼ੁਰੂ ਕਰਕੇ, ਉਹਦੇ ਨਾਲ ਜਿਹੜੇ ਬੱਚੇ ਆ ਉਹਨਾਂ ਤੋਂ ਚੋਰੀਆਂ ਕਰਾਉਂਦੇ ਆ, ਉਹਨਾਂ ਤੋਂ ਫਿਰੌਤੀ ਦੀਆਂ ਕਾਲਾਂ ਕਰਵਾਉਂਦੇ ਆ। ਇਹ ਸਾਰਾ ਇੱਕ ਨੈਟਵਰਕ ਹੈ, ਜਿਹੜੇ ਮਤਲਬ ਗੈਂਗਸਟਰ ਵੀ ਇਹਦੇ ਵਿੱਚ ਹੈ। ਔਰ ਇਹਨੂੰ ਸਾਡੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਮੁੱਖ ਮੰਤਰੀ ਵੀ, ਅਰਵਿੰਦ ਕੇਜਰੀਵਾਲ ਜੀ ਵੀ ਇਹਨਾਂ ਨੂੰ ਵਾਰਨਿੰਗ ਦੇ ਚੁੱਕੇ ਆ ਔਰ ਇਹ ਤੁਹਾਡੇ ਸਾਹਮਣੇ ਹੁਣ ਪ੍ਰਤੱਖ ਹੈ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਕਿ ਜਿਹੜੇ ਬੰਦਿਆਂ ਨੇ ਸਾਡੇ ਉੱਤੇ ਗੋਲੀਆਂ ਚੋਰੀ ਕੀਤੀਆਂ ਸੀਗੀਆਂ, ਸਾਡੇ ਕੋਲੇ ਦੀਵਾਲੀ ਵਾਲੀ ਰਾਤ ਨੂੰ ਹੋਈਆਂ, ਸਾਡੇ ਕੋਲੇ ਬਹੁਤ ਘੱਟ ਐਵੀਡੈਂਸ ਸੀ, ਪਰ ਪੁਲਿਸ ਨੇ ਇੰਨਾ ਵਧੀਆ ਕੰਮ ਕੀਤਾ ਕਿ ਉਹਨਾਂ ਨੇ ਉਹਨੂੰ ਲੱਭ ਲਿਆ। ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਆ ਜੀ, ਔਰ ਜਿਹੜੇ ਬੰਦੇ ਮਾੜੇ ਕੰਮ ਕਰਦੇ ਆ, ਚਾਹੇ ਉਹ ਨਸ਼ੇ ਵੇਚਦੇ ਆ ਜਾਂ ਉਹ ਫਿਰੌਤੀ ਦੀਆਂ ਕਾਲਾਂ ਕਰਦੇ ਆ ਜਾਂ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਬਾਬੇ ਨਾਨਕ ਦਾ ਅਸੀਂ ਹੁਣੀ ਪ੍ਰਕਾਸ਼ ਪੁਰਬ ਮਨਾਇਆ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ ਨਾ ਜੀ, ਉਹ ਇੱਕ ਅਟਲ ਸੱਚਾਈ ਜਿਹਨੂੰ ਅਸੀਂ ਕਹਿੰਦੇ ਹਾਂ, ਮਤਲਬ ਇਟਰਨਲ ਟਰੁੱਥ ਹੈ ਉਹ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤੱਤੀ ਵਾ, ਇਹ ਉਦੋਂ ਵੀ ਠੀਕ ਸੀ, ਅੱਜ ਵੀ ਠੀਕ ਸੀ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਮੰਦੇ ਕੰਮੀਂ ਨਾਨਕਾ ਜਦ ਕਰ ਮੰਦਾ ਹੋਏ। ਜਿਹੜਾ ਬੰਦਾ ਨਸ਼ਿਆਂ ਦਾ ਵਪਾਰ ਕਰੇਗਾ, ਗੋਲੀਆਂ ਦੇ ਵਿੱਚ ਚੋਰੀ ਕਰੇਗਾ, ਸਰਕਾਰ ਦੇ ਪ੍ਰੋਗਰਾਮ ਨੂੰ ਬਦਨਾਮ ਕਰੇਗਾ, ਉਹਨੂੰ ਛੱਡਾਂਗੇ ਨਹੀਂ ਅਸੀਂ, ਲੱਭ ਲਾਂਗੇ ਉਹਨੂੰ।